ਬਾਬਾ ਬੰਦਾ ਸਿੰਘ ਜੀ ਦੀ ਸ਼ਿਕਾਇਤ ਹੋਈ ਮਾਤਾ ਸੁੰਦਰੀ ਜੀ ਕੋਲ ਦਿੱਲੀ। ਕਿਸ ਗੱਲ ਦੀ? ਇੱਕ ਗਰੀਬ ਮੁਸਲਮਾਨ ਘੁਮਿਆਰ ਬੜੀ ਮਿਹਨਤ ਨਾਲ ਸੁਰਾਹੀ ਬਣਾ ਕੇ ਲਿਆਇਆ, ਬਾਬਾ ਜੀ ਦੇ ਕਦਮਾਂ 'ਚ ਰੱਖੀ ਤੇ ਹੱਥ ਜੋੜ ਕੇ ਕਹਿਣ ਲੱਗਿਆ, ਜੀ ਮੈਂ ਗਰੀਬ ਘੁਮਿਆਰ ਹਾਂ, ਮੈਂ ਬੜੀ ਮਿਹਨਤ ਨਾਲ, ਬੜੀ ਮੁਸ਼ੱਕਤ ਨਾਲ, ਦੇਖੋ ਕਿੰਨੇ ਪ੍ਰੇਮ ਨਾਲ ਇਹ ਸੁਰਾਹੀ ਬਣਾਈ ਹੈ, ਕਿੰਨੇ ਸੋਹਣੀਆਂ ਵੇਲ ਬੂਟੇ ਬਣਾਏ ਨੇ ਇਹਦੇ ਉੱਪਰ। ਇਹ ਠੰਡਾ ਜਲ ਇਸ ਸੁਰਾਹੀ ਦਾ ਤੁਸੀਂ ਛਕੋਗੇ, ਮੇਰੇ ਮਨ ਨੂੰ ਤ੍ਰਿਪਤੀ ਮਿਲੇਗੀ, ਮੇਰੇ ਵੱਲੋਂ ਇਹ ਸੁਗਾਤ ਮਨਜ਼ੂਰ ਕਰੋ। ਬਾਬਾ ਬੰਦਾ ਸਿੰਘ ਜੀ ਨੇ ਪ੍ਰੇਮ ਨਾਲ ਸੁਗਾਤ ਮਨਜ਼ੂਰ ਕੀਤੀ ਤੇ ਆਪਣੇ ਮੁੱਠ 'ਚ ਜਿੰਨੀਆਂ ਸੋਨੇ ਦੀਆਂ ਮੋਹਰਾਂ ਆਈਆਂ, ਉਹ ਘੁਮਿਆਰ ਦੀ ਝੋਲੀ 'ਚ ਪਾ ਦਿੱਤੀ। ਕੁਝ ਸਿੰਘਾਂ ਨੇ ਮਾਤਾ ਜੀ ਕੋਲ ਦਿੱਲੀ ਸ਼ਿਕਾਇਤ ਕੀਤੀ ਕਿ ਬਾਬਾ ਬੰਦਾ ਸਿੰਘ ਖਾਲਸਾ ਪੰਥ ਦਾ ਖਜ਼ਾਨਾ ਲੁਟਾ ਰਿਹਾ। ਮਾਤਾ ਜੀ ਨੇ ਜਵਾਬ ਤਲਬੀ ਕਰ ਲਈ, ਮੇਰੇ ਕੋਲ ਖਬਰ ਪਹੁੰਚੀ ਹੈ ਕਿ ਤੁਸੀਂ ਖਜ਼ਾਨਾ ਲੁਟਾ ਰਹੇ ਹੋ। ਬਾਬਾ ਬੰਦਾ ਸਿੰਘ ਜੀ ਦਾ ਜਵਾਬ, ਪੂਜਨੀਕ ਮਾਤਾ ਜੀ, ਮੈਂ ਦਸਮ ਪਾਤਸ਼ਾਹ ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ ਹਾਂ, ਜਿਹੜੇ ਬਾਦਸ਼ਾਹ ਦਰਵੇਸ਼ ਸਨ, ਉਹਨਾਂ ਨੇ ਧਨ ਨੂੰ ਕਦੀ ਪਿਆਰ ਨਹੀਂ ਕੀਤਾ ਸੀ। ਮਾਤਾ ਜੀ, ਮੇਰੀ ਸ਼ਿਕਾਇਤ ਤਾਂ ਤਾਂ ਹੋਣੀ ਚਾਹੀਦੀ ਸੀ ਜੇ ਮੈਂ ਧਨ ਜਮ੍ਹਾਂ ਕਰਨ ਲੱਗ ਜਾਂਦਾ। ਉਹਨਾਂ ਦੀਆਂ ਸ਼ਿਕਾਇਤਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਧਨ ਜਮ੍ਹਾਂ ਕਰਦੇ ਨੇ। ਗੁਰੂ ਮਹਾਰਾਜ ਦਾ ਦਿੱਤਾ ਹੋਇਆ ਧਨ ਉਹਨਾਂ ਤੱਕ ਪਹੁੰਚਾ ਰਿਹਾ ਜਿਨ੍ਹਾਂ ਤੋਂ ਲੁੱਟਿਆ ਗਿਆ ਸੀ। ਆਪਣੇ ਕੋਲ ਨਹੀਂ ਕਦੇ ਰੱਖਾਂਗਾ ਸਾਰੀ ਉਮਰ। ਇਹਨੂੰ ਸ਼ਿਕਾਇਤ ਨਾ ਸਮਝੋ, ਇਹਨੂੰ ਮੇਰਾ ਗੁਣ ਸਮਝੋ, ਇਹਨੂੰ ਮੇਰੀ ਸਿਫਤ ਸਮਝੋ।